ਜੱਫਾ ਲੱਗਿਆ ਸੀ, ਉਹ ਕਹਿੰਦੇ ਬਾਈ ਕੋਈ ਚੱਕਰ ਵਾਲਿਆਂ ਨੇ ਹੋਰ ਹੀ ਬਾਬਾ ਵੱਡੀ ਗੱਲ ਵਧਾਤੀ ਆ ਕਿ ਜੱਗੂ ਨਾਲ ਧੱਕਾ ਕੀਤਾ, ਜੱਗੂ ਨੂੰ ਪੂਰੇ ਪੈਸੇ ਨਹੀਂ ਦਿੱਤੇ। ਤੀਹ ਹਜ਼ਾਰ ਰੁਪਇਆ ਲੱਗਿਆ ਸੀਗਾ ਸਾਰੇ ਜੱਫਿਆਂ ਤੇ, ਸਾਰੇ ਪੈਸੇ ਆ ਗਏ ਸੀ ਬਾਬਾ ਉਹਨਾਂ ਦੇ। ਯਾਰਾ ਪੇਜ ਵਾਲਿਆਂ ਨੂੰ ਇਹੀ ਬੇਨਤੀ ਆ, ਐਵੇਂ ਨਾ ਤੁਸੀਂ ਗੱਲ ਵਧਾਇਆ ਕਰੋ ਹਨਾ, ਉਹਨਾਂ ਦੇ ਅਗਲੇ ਦੇ ਦਿਲ ਤੇ ਕਿੰਨ ਕਿਵੇਂ ਕੀ ਬੀਤੂਗੀ ਯਾਰ, ਵੀ ਭੈਣ ਚੋ ਅਸੀਂ ਪੈਸੇ ਰੱਖ ਲਏ। ਹਰ ਇੱਕ ਗੱਲ ਹੀ ਚੱਕ ਕੇ ਪਾ ਦਿੰਦੇ ਆ ਪੇਜ ਤੇ ਵੀ ਇਹਦੇ ਨਾਲ ਐਵੇਂ ਹੋ ਗਿਆ, ਇਹਦੇ ਨਾਲ ਐਵੇਂ ਹੋ ਗਿਆ। ਸਾਡਾ ਤਾਂ ਚੱਲਦਾ ਹੀ ਰਹਿੰਦਾ ਬਾਬਾ, ਰੋਜ਼ ਗਰਾਊਂਡ 'ਚ ਗੁੱਸੇ ਗਿੱਲੇ ਰਹਿੰਦੇ ਆ, ਤੁਸੀਂ ਕਿਉਂ ਗੱਲ ਵਧਾ ਦਿੰਦੇ ਹੋ ਅਗਲੇ ਦੀ? ਇੰਨੇ ਪੈਸੇ ਲਾਏ ਉਹਨਾਂ ਨੇ, ਇੰਨਾ ਵਧੀਆ ਟੂਰਨਾਮੈਂਟ ਕਰਾਇਆ ਯਾਰ, ਕਿਉਂ ਅਗਲੇ ਦਾ ਜਲੂਸ ਕੱਢਦੇ ਹੁੰਦੇ ਜੇ ਮਾੜੀ ਮੋਟੀ ਕੋਈ ਗੱਲ ਹੋ ਜਾਂਦੀ ਹੈ ਹਨਾ। ਫੇਰ ਵੀ ਉਹਨਾਂ ਨੇ ਬਾਅਦ ਚ ਨਾਲ ਦੇ ਮੁੰਡੇ ਨੂੰ ਪੈਸੇ ਦਿੱਤੇ ਪੰਜ ਹਜ਼ਾਰ ਵੀ ਬਾਈ ਚੱਲ ਕੋਈ ਚੱਕਰ ਨਹੀਂ, ਉਹਦਾ ਜ਼ੋਰ ਲੱਗਿਆ ਹੈਗਾ, ਨਹੀਂ ਲੈ ਕੇ ਗਿਆ ਪੈਸੇ। ਫੇਰ ਵੀ ਉਹ ਪੰਜ ਹਜ਼ਾਰ ਰੁਪਈਆ ਫੜਾਇਆ ਨਾਲ ਦੇ ਮੁੰਡੇ ਨੂੰ ਉਹਨਾਂ ਨੇ। ਮੇਰੇ ਨਾਲ ਕੋਈ ਧੱਕਾ ਨਹੀਂ ਹੋਇਆ ਬਾਈ, ਐਵੇਂ ਨਾ ਪਾਇਆ ਕਰੋ। ਜੇ ਜੇ ਮੈਂ ਜੇ ਉਹ ਧੱਕਾ ਹੋਇਆ ਵੀ ਹੁੰਦਾ, ਮੈਂ ਆਪ ਵੀਡੀਓ ਬਣਾ ਕੇ ਪਾਉਂਦਾ ਵੀ ਬਾਈ ਯਾਰ ਮੈਂ ਕੱਲ ਐਵੇਂ ਖੇਡਿਆ ਉੱਥੇ ਹਨਾ, ਮੈਨੂੰ ਪੈਸੇ ਨਹੀਂ ਮਿਲੇ, ਮੈਂ ਆਪ ਹੀ ਕਹਿ ਦਿੰਦਾ। ਫੇਰ ਤੁਹਾਡਾ ਹੱਕ ਬਣਦਾ ਸੀ ਪਾਉਣ ਦਾ, ਚੱਲ ਵੀ ਹਾਂ ਹੁਣ ਪਾਈਏ। ਜਦੋਂ ਮੈਂ ਤਾਂ ਕੁਛ ਕਹਿ ਨਹੀਂ ਰਿਹਾ ਬਾਬਾ, ਤੂੰ ਸੋਨੂੰ ਕੀ ਚੱਕਰ ਆ ਯਾਰ ਪੇਜ ਵਾਲੇ ਨੂੰ, ਤੁਸੀਂ ਕਿਉਂ ਪਾਈ ਜਾਂਦੇ ਹੋ ਹਨਾ? ਐਵੇਂ ਕਿਉਂ ਫੇਮ ਦੇ ਮਾਰੀ ਭੱਜੇ ਫਿਰਦੇ ਹੋ, ਹਰ ਇੱਕ ਹਰ ਇੱਕ ਗੱਲ ਚੱਕ ਕੇ ਪਾ ਦਿੰਦੇ ਹੋ। ਅੱਗੇ ਤੋਂ ਐਵੇਂ ਨਾ ਕਰਿਆ ਕਰੋ, ਠੀਕ ਆ? ਓਕੇ ਬਾਈ, ਬਾਏ ਸਾਰਿਆਂ ਨੂੰ, ਧਿਆਨ ਰੱਖਿਓ ਅੱਗੇ ਤੋਂ, ਇਹੋ ਜਿਹੀ ਗੱਲ ਨਹੀਂ ਕਰਨੀ ਵੱਡੇ ਭਾਈ।